ਹਾਂਜੀ, PSTET union channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ PSTET ਦਾ ਜੋ 2024 ਦੀ ਪ੍ਰੀਖਿਆ ਹੋਣ ਜਾ ਰਹੀ ਹੈ, ਉਸ ਦੇ ਸਬੰਧ ਦੇ ਵਿੱਚ ਤੁਹਾਨੂੰ ਹਰ ਇੱਕ ਜਾਣਕਾਰੀ ਨੋਟੀਫਿਕੇਸ਼ਨ ਤੋਂ ਲੈ ਕੇ ਜਾਂ ਜੋ ਵੀ ਯੂਨੀਅਨ ਦਾ ਐਕਸ਼ਨ ਹੁੰਦਾ, ਤੁਹਾਨੂੰ ਇਸ ਚੈਨਲ ਤੇ ਜਾਣਕਾਰੀ ਮਿਲਦੀ ਰਹਿੰਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ PSTET ਦਾ ਨੋਟੀਫਿਕੇਸ਼ਨ ਬਾਰੇ ਜਾਣਕਾਰੀ ਇਸ ਚੈਨਲ ਤੇ ਮਿਲੇਗੀ। ਤਾਂ ਸਾਥੀਓ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੀ ਟਾਈਮ ਟੂ ਟਾਈਮ ਜਿਹੜੀ ਹੈ ਪਹੁੰਚਦੀ ਰਹੇ। ਤਾਂ ਦੋਸਤੋ, ਕੱਲ ਫਾਜ਼ਿਲਕਾ ਪ੍ਰਸ਼ਾਸਨ ਨਾਲ ਜਿਹੜੀ ਯੂਨੀਅਨ ਦੀ ਮੀਟਿੰਗ ਹੋਈ ਹੈ, ਤਾਂ ਮੀਟਿੰਗ ਦੇ ਵਿੱਚ ਫਿਰ ਦੁਬਾਰਾ ਤੋਂ ਜਿਹੜੀਆਂ ਯੂਨੀਅਨ ਦੀ ਮੰਗਾਂ ਪ੍ਰਤੀ ਜਾਣੂ ਕਰਵਾਇਆ, ਕਿਉਂਕਿ ਕਾਫੀ ਟਾਈਮ ਪਹਿਲਾਂ ਵੀ ਆਪਾਂ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ। ਤਾਂ ਇੱਕ ਵਾਰ ਫਿਰ ਤੋਂ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਔਰ ਕਾਫੀ ਲੰਮਾ ਸਮਾਂ ਵਿਚਾਰ ਵਟਾਂਦਰਾ ਹੋਇਆ ਔਰ ਉਹਨਾਂ ਨੂੰ ਇੱਕ ਇੱਕ ਜਿਹੜੀ ਮੰਗ ਹੈ ਉਹਦੇ ਬਾਰੇ ਜਾਣੂ ਕਰਵਾਇਆ। ਯਾਨੀ ਕਿ ਉਹ ਪਹਿਲਾਂ ਵੀ ਜਿਹੜੇ ਜਿੰਨੇ ਵੀ ਅਫਸਰ ਜਿਨ੍ਹਾਂ ਨਾਲ ਮੀਟਿੰਗ ਹੋਈ ਹੈ, ਉਹ ਪਹਿਲਾਂ ਵੀ ਆਪਣੀ ਮੰਗਾਂ ਪ੍ਰਤੀ ਜਾਣੂ ਸੀਗੇ ਕਿ ਉਹਨਾਂ ਨੂੰ ਜਦੋਂ ਜ਼ਿਕਰ ਕੀਤਾ PSTET union ਦਾ, ਮਤਲਬ ਕਿ ਇਹ ਮੰਗਾਂ ਨੇ, ਇਹਨਾਂ ਦੇ ਪ੍ਰਤੀ ਅਸੀਂ ਜਿਹੜਾ ਹੈ ਸਾਡੇ ਸਰਕਾਰ ਤੱਕ ਜਿਹੜੀ ਗੱਲ ਹੈ ਉਹ ਪਹੁੰਚਾਈ ਜਾਵੇ। ਤਾਂ ਉਹਨਾਂ ਨੂੰ ਇੱਕ ਇੱਕ ਮੰਗ ਜਿਹੜੀ ਸੀਗੀ ਉਹ ਪਹਿਲਾਂ ਤੋਂ ਹੀ ਜਿਹੜਾ ਉਹਨਾਂ ਦੇ ਧਿਆਨ ਦੇ ਵਿੱਚ ਹੈ। ਤਾਂ ਫਿਰ ਦੁਬਾਰਾ ਤੋਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੇ ਪਹਿਲਾਂ ਵੀ ਇਹ ਚੀਜ਼ ਕਹੀ ਕਿ ਅਸੀਂ ਜਿਹੜੀ ਤੁਹਾਡੀ ਲਾਸਟ ਟਾਈਮ ਵੀ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਅਸੀਂ ਉਹ ਵੀ ਜਿਹੜੀ ਹੈ ਗੱਲ ਤੁਹਾਡੀ ਪੰਜਾਬ ਸਰਕਾਰ ਤੱਕ ਪਹੁੰਚਾਈ ਹੈ ਔਰ ਇਹ ਵੀ ਜਿਹੜੀ ਤੁਹਾਡੀ ਮੰਗ ਪੱਤਰ ਹੈ, ਤੁਹਾਡਾ ਜਿਹੜਾ ਜੋ ਵੀ ਤੁਹਾਡੀ ਮੰਗਾਂ ਨੇ, ਇੱਕ ਵਾਰ ਫਿਰ ਤੋਂ ਦੁਬਾਰਾ ਜਿਹੜਾ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕਿ ਜਿਹੜਾ ਤੁਹਾਡਾ ਜਲਦੀ ਜਿਹੜਾ ਇਸ ਸੰਬੰਧੀ ਨੋਟੀਫਿਕੇਸ਼ਨ ਹੈ PSTET 2024 ਦਾ ਜਿਹੜਾ ਹੈ ਉਹ ਜਾਰੀ ਕਰਵਾਇਆ ਜਾ ਸਕੇ। ਤਾਂ ਉਸ ਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਸੌਂਪਿਆ, ਜੋ ਕਿ ਸਹਾਇਕ ਕਮਿਸ਼ਨਰ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਮੰਗ ਪੱਤਰ ਸੌਂਪਿਆ ਔਰ ਇਹਨਾਂ ਨੂੰ ਹਰ ਇੱਕ ਮੰਗ ਬਾਰੇ ਜਾਣੂ ਕਰਵਾਇਆ ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਤੁਹਾਡਾ PSTET ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕਰਵਾਇਆ ਜਾਵੇਗਾ ਔਰ PSTET ਦੀ ਪ੍ਰੀਖਿਆ ਜਿਹੜੀ ਹੈ ਸੁਚੱਜੇ ਢੰਗ ਨਾਲ ਕਰਵਾਈ ਜਾਵੇਗੀ ਇਸ ਵਾਰ, ਕਿਉਂਕਿ ਲਾਸਟ ਟਾਈਮ ਜੋ ਹੋਇਆ ਉਹ ਨਾ ਹੋਵੇ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਟੈਂਡਰ ਤੋਂ ਲੈ ਕੇ ਜਿਹੜੀ ਹਰ ਇੱਕ ਗੱਲ ਦੇ ਉੱਪਰ ਸਰਕਾਰ ਜ਼ਰੂਰ ਧਿਆਨ ਦੇਵੇਗੀ। ਤਾਂ ਇਹ ਤੁਹਾਡਾ ਜਿਹੜਾ ਸਾਡਾ ਹੈ ਵਾਅਦਾ ਹੈ ਤੁਹਾਡੇ ਨਾਲ। ਤਾਂ ਸਾਥੀਓ, ਜਿੰਨੇ ਵੀ ਸਾਥੀ ਮੌਜੂਦ ਸੀਗੇ, ਉਹਨਾਂ ਸਭ ਦਾ ਧੰਨਵਾਦ। ਤਾਂ ਸਾਥੀਓ, ਇੱਕ ਬੇਨਤੀ ਹੋਰ ਹੈ, ਅੱਜ ਆਪਣਾ PSTET 2024 ਦੀ ਪ੍ਰੀਖਿਆ ਨੂੰ ਲੈ ਕੇ ਜਿਹੜਾ ਮੁਕਤਸਰ ਦੇ ਵਿੱਚ ਵੀ ਧਰਨਾ ਦਿੱਤਾ ਜਾ ਰਿਹਾ ਹੈ, ਰੋਸ ਮਾਰਚ। ਤਾਂ ਸਾਥੀਓ, ਜਿਹੜੇ ਉੱਥੇ ਪਹੁੰਚੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਾਂ ਜਿਹੜੇ ਮੈਦਾਨ ਦੇ ਵਿੱਚ ਡਟੇ ਨੇ ਜਾਂ ਅੱਗੇ ਲੱਗ ਕੇ ਜਿਹੜਾ ਕੰਮ ਕਰ ਰਹੇ ਨੇ, ਕਿਉਂਕਿ ਯੂਨੀਅਨ ਦੇ ਕੋਈ ਵੀ ਐਕਸ਼ਨ ਹੁੰਦਾ ਜ਼ਰੂਰ ਪਹੁੰਚਿਆ ਕਰੋ ਸਾਥੀਓ। ਤੁਹਾਡੀ ਇਹਨਾਂ ਕੰਮਾਂ ਦੇ ਲਈ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਅਗਰ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤਾਂ PSTET ਦਾ ਨੋਟੀਫਿਕੇਸ਼ਨ ਤਾਂ ਹੀ ਆਊਗਾ। ਠੀਕ ਹੈ, ਆਪਣੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ। ਜਿੰਨਾ ਵੀ ਹੋ ਸਕਦਾ ਸਾਰੇ ਸਾਥੀਓ ਯੂਨੀਅਨ ਦਾ ਸਾਥ ਦਿਆ ਕਰੋ। ਅਗਰ ਕੋਈ ਪ੍ਰੋਟੈਸਟ ਜਾਂ ਕੋਈ ਪ੍ਰੋਗਰਾਮ ਜਾਂ ਕੋਈ ਰੋਸ ਮਾਰਚ ਰੱਖਿਆ ਜਾਂਦਾ ਹੈ ਜਾਂ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਹੁੰਦਾ ਹੈ, ਤੁਹਾਨੂੰ ਪਹਿਲਾਂ ਗਰੁੱਪਾਂ ਦੇ ਵਿੱਚ ਦੱਸਿਆ ਗਿਆ। ਯਾਨੀ ਕਿ ਜੇ ਮੈਂ ਗੱਲ ਕਰਾਂ ਮੁਕਤਸਰ ਵਾਲੇ ਪ੍ਰੋਗਰਾਮ ਦੀ, ਤਾਂ ਉਸ ਦੇ ਸਬੰਧ ਵਿੱਚ ਵੀ 6 ਤੋਂ 7 ਦਿਨ ਪਹਿਲਾਂ ਸਾਥੀਆਂ ਨੇ ਜਿਹੜਾ ਮੈਸੇਜ ਗਰੁੱਪਾਂ ਦੇ ਵਿੱਚ ਪਾਏ ਸੀਗੇ। ਤਾਂ ਉਮੀਦ ਹੈ ਤੁਸੀਂ ਚੰਗੇ ਇਕੱਠ ਦੇ ਨਾਲ ਜਿਹੜਾ ਅੱਜ ਉੱਥੇ ਮੌਜੂਦ ਹੋਵੋਗੇ। ਤਾਂ ਫਿਰ ਦੁਬਾਰਾ ਬੇਨਤੀ ਹੈ ਕਿ ਜਿੰਨੇ ਵੀ ਪ੍ਰੋਗਰਾਮ ਯੂਨੀਅਨ ਵੱਲੋਂ ਤਰੀਕਾਂ ਲਿਖੀਆਂ ਜਾਂਦੀਆਂ ਨੇ, ਜ਼ਰੂਰ ਪਹੁੰਚਿਆ ਕਰੋ ਸਾਥੀਓ। ਤੁਹਾਡੇ ਸਾਥ ਦੇ ਨਾਲ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਹੋ ਸਕਦਾ ਹੈ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੀਟਿੰਗ ਦੇ ਵਿੱਚ ਜਿਹੜੀ ਆਪਣੀ ਮੀਟਿੰਗ ਜ਼ਿਲ੍ਹਾ ਪ੍ਰਸ਼ਾਸਨ ਨਾਲ ਹੋਈ ਹੈ, ਤਾਂ ਉਹਨਾਂ ਨੇ ਪੂਰੇ ਜਿਹੜਾ ਇਸ ਚੀਜ਼ ਤੇ ਗੌਰ ਕੀਤਾ ਔਰ ਉਹਨਾਂ ਨੇ ਐਟ ਅ ਟਾਈਮ ਜਿਹੜੀ ਹੈ ਮੇਲ ਜਿਹੜੀ ਹੈ CM ਸਾਹਿਬ ਨੂੰ ਜਿਹੜੀ ਪਹੁੰਚਾਈ ਹੈ। ਤਾਂ ਜਲਦੀ ਆਪਾਂ ਨੂੰ ਉਹਨਾਂ ਵੱਲੋਂ ਰਿਸਪੌਂਸ ਹੋ ਕੇ ਜਿਹੜਾ ਹੈ ਮੀਟਿੰਗ ਕਰਵਾਉਣ ਦਾ ਭਰੋਸਾ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਹੈ। ਮੀਟਿੰਗ ਦਾ ਜਿਹੜਾ ਜਲਦੀ ਯੂਨੀਅਨ ਦੀ ਮੀਟਿੰਗ ਮਾਨਯੋਗ ਸਿੱਖਿਆ ਮੰਤਰੀ ਜਿਹੜੀ ਜਾਂ CM sub committee ਨਾਲ ਜਿਹੜੀ ਮੀਟਿੰਗ ਹੈ ਆਪਣੀ ਕਰਵਾਈ ਜਾਊਗੀ। ਉਸ ਦੇ ਸਬੰਧ ਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਆਪਣੀਆਂ ਦੁਬਾਰਾ ਤੋਂ ਫਿਰ ਤੋਂ ਜਿਹੜੀਆਂ ਹੈ ਸਰਕਾਰ ਅੱਗੇ ਰੱਖੀਆਂ ਜਾਣਗੀਆਂ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਦੁਬਾਰਾ ਤੋਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਨੀਚੇ ਯੂਨੀਅਨ ਦੇ ਜਿਹੜੇ ਗਰੁੱਪ ਦਾ ਲਿੰਕ ਹੈ, WhatsApp group ਦਾ ਲਿੰਕ, ਉਹ ਮੈਂ ਨੀਚੇ ਮੈਂਸ਼ਨ ਕੀਤਾ ਹੋਇਆ। ਜਿਹੜੇ ਸਾਥੀ ਯੂਨੀਅਨ ਨਾਲ ਨਹੀਂ ਜੁੜੇ ਹੋਏ, ਉਹ ਯੂਨੀਅਨ ਨਾਲ ਜੁੜੋ, ਤਾਂ ਕਿ ਤੁਸੀਂ ਗਰੁੱਪਾਂ ਦੇ ਵਿੱਚ ਤੁਹਾਨੂੰ ਸਟੱਡੀ ਮਟੀਰੀਅਲ ਔਰ ਹਰ ਇੱਕ ਜਾਣਕਾਰੀ ਹੈ ਜਿਹੜੀ ਉਸ ਦੇ ਵਿੱਚ ਤੁਹਾਨੂੰ ਜਿਹੜੀ ਮਿਲਦੀ ਰਹੇ। ਧੰਨਵਾਦ ਜੀ।